ਕਰੀ ਗੱਲ ਸੋਹਣਿਆ।
ਲਓ ਕਹਿੰਦੇ ਪੈਂਟਾ ਤਲਵਣ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੈ। ਬੈਸਟਾਂ ਨੂੰ ਜੀਪਾਂ ਦਿੱਤੀਆਂ ਜਾਣੀਆਂ। ਬੜਾ ਵੱਡਾ ਮੇਲਾ ਚੱਲਦਾ, ਇਕੱਠ ਵੀ ਵੱਡਾ। ਗੁਰਵਿੰਦਰ ਘਾਂਗੇ ਦੇ ਪਿੰਡ ਰੌਣਕਾਂ, ਸਾਡੇ ਯਾਰ ਦੇ ਪਿੰਡ ਰੌਣਕਾਂ। ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ, ਰੈਂਬੋ ਜਾਫੀ ਆ, ਜੀਪ ਤੇ ਬਹਿ ਗਿਆ। ਜਿਹੜੇ ਜਿਹੜੇ ਆਂਹਦੇ ਆ ਵੀ ਹਾਕਮ ਵਾਲੀਆ ਜੀਪ ਜਿੱਤੂ, ਇੱਕ ਵਾਰੀ ਤਾੜੀਆਂ ਮਾਰ ਕੇ ਦੱਸੋ।
ਆਓ ਸਾਹਮਣੇ ਆਓ ਕਹਿੰਦੇ ਚਿੱਤਪਾਲ ਚਿੱਟੀ ਵਾਲਾ ਫੇਰ ਕਬੱਡੀ ਪਾਉਣ ਲਈ ਵਾਧਾ ਹੋਇਆ ਕਿ ਦੋ ਪੈਰ ਘੱਟ ਤੁਰਨਾ, ਪਰ ਤੁਰਨਾ ਮੜਕ ਦੇ ਨਾਲ।
ਫੇਰ ਆ ਗਿਆ।
ਹਾਕਮ ਵਾਲੀਏ ਨਾਲ ਪੰਗਾ, ਹਾਕਮ ਵਾਲੀਏ ਨਾਲ ਪੰਗਾ, ਹਾਕਮ ਵਾਲੀਆ ਪਾਓ।
ਯੱਕ।
ਪਿਆਰ ਨਾਲ, ਪਿਆਰ ਨਾਲ, ਬਾਬਾ ਮਿਹਰ ਕਰੇ।
ਵਾਹਿਗੁਰੂ ਮਿਹਰ ਕਰੇ।
ਆ ਯਾਰ ਬਾਹਰੋਂ ਨਾ ਵਿੱਚ ਆਓ ਯਾਰ ਪਲੀਜ਼।
ਬਾਹਲਾ ਇਕੱਠ ਨਾ ਕਰੀਏ ਵੀਰ ਬਣ ਕੇ। ਮੱਗੂ ਸਰਪੰਚ ਤੇ ਲਖਵੀਰ USA ਦੇ ਵੱਲੋਂ ਸਾਨੂੰ ਨਵੇਂ ਹਾਲੈਂਡ। ਲਓ ਸਾਹਮਣੇ ਕਹਿੰਦੇ ਪੈਂਟਾ ਤਲਵਣ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਹੋ ਜਾਓ ਥੋੜਾ ਥੋੜਾ ਪਾਸੇ ਨੂੰ। ਆ ਜ਼ਿੰਦਗੀ ਦੇ ਲੈ ਲਓ ਨਜ਼ਾਰੇ ਮਿੱਤਰੋ, ਫਿਰ ਇਹ ਆਉਣੇ ਨਹੀਂ ਦੁਬਾਰੇ ਮਿੱਤਰੋ। ਲੰਘ ਗਿਆ ਵੇਲਾ ਤੇ ਫੇਰ ਪਛਤਾਓਗੇ। ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ। ਜੱਗੂ ਨੰਬਰ ਆਪਣੀ ਟੀਮ ਦੇ ਲਈ ਜੋੜ ਗਿਆ। ਪੈਂਟਾ ਦਰਦ ਮਹਿਸੂਸ ਕਰਦਾ ਹੋਇਆ, ਵਾਹਿਗੁਰੂ ਮਿਹਰ ਕਰੇ। ਵੀਰੇ ਬਾਹਰੋਂ ਨਾ ਕੋਈ ਆਇਓ, ਵੀਰ ਬਣ ਕੇ ਬਾਹਰਲੇ ਪਾਸੇ ਕੋਈ ਨਾ ਗਰਾਊਂਡ ਦੇ ਵਿੱਚ ਆਵੇ।
ਬਾਹਰੋਂ ਨਾ ਆਇਓ ਵੀਰੇ ਪਲੀਜ਼ ਯਾਰ, ਬਾਹਰੋਂ ਨਾ ਆਇਓ। ਲੈ ਵੀ ਤਾਂ ਪੈਂਟੇ ਹੌਸਲਾ ਕਰ ਸੋਹਣਿਆ ਵੀਰਾ, ਬਾਬਾ ਮਿਹਰ ਕਰੇ।
ਮੈਚ ਸਮਾਪਤ, ਬੋਲੇ ਸੋ ਨਿਹਾਲ।
ਤਲਵਣ ਦੀ ਟੀਮ ਨੇ ਵੀ ਬਹੁਤ ਵੱਡਾ ਪ੍ਰਦਰਸ਼ਨ ਕੀਤਾ। ਰੁਕ ਜਾਓ, ਆਰਾਮ ਨਾਲ ਜਾਇਓ, ਆਰਾਮ ਨਾਲ। ਬਾਹਰੋਂ ਨਾ ਯਾਰ ਵਿੱਚ ਆਓ ਪਲੀਜ਼। ਬਾਬਾ ਜੀ ਨੰਬਰ ਸ਼ੱਕਰਪੁਰ ਦੇ ਨੰਬਰ ਨੇ 18 ਤੇ ਤਲਵਣ ਦੇ ਨੰਬਰ ਨੇ 9।
ਫਰਿਆਦ ਨੇ ਚਾਰ ਟੱਚ ਲੈ ਕੇ ਦੋ ਜੱਫੇ ਲਾਏ ਆ, ਮਲੂਕ ਨੇ ਚਾਰ ਟੱਚ ਲੈ ਕੇ ਦੋ ਜੱਫੇ ਲਾਏ ਆ, ਪਰ ਮੁੰਡੇ ਮਾਨਸਾ ਵਾਲੇ ਨੇ ਪੰਜ ਟੱਚ ਤਿੰਨ ਜੱਫੇ। ਹਾਕਮ ਵਾਲੀਆ ਜੱਗੂ ਜੀਪ ਦਾ ਜੇਤੂ ਬਣ ਗਿਆ। ਜੱਗੂ ਲਈ ਤਾੜੀਆਂ ਮਾਰੋ ਜ਼ੋਰਦਾਰ।
ਹਾਂ, ਲੈ ਵੀ ਸੁਖਰਾਜ।
ਚਿੱਤਪਾਲ ਚਿੱਟੀ ਨੇ ਬਾਈ, ਰੇਡਰ ਵੀ ਸੁਣ ਲਿਓ, ਚਿੱਤਪਾਲ ਚਿੱਟੀ ਨੇ ਨੌ ਰੇਡਾਂ ਪਾ ਕੇ 6 ਨੰਬਰ ਲਏ ਆ, ਪਰ ਦਬੁਰਜੀ ਆਏ ਨੇ 6 ਦੀਆਂ 6 ਮੋੜਤੀਆਂ। ਦੀਪ ਦਬੁਰਜੀ ਗੁਰਵਿੰਦਰ ਦਾ ਯਾਰ ਜੀਪ ਜਿੱਤ ਗਿਆ। ਇੱਕ ਤਾੜੀ ਦੀਪ ਲਈ ਮਾਰੋ ਜ਼ੋਰਦਾਰ।